ਇੱਥੇ ਕਰ। So hello and welcome to guys A_S_vloge। ਤੇ ਆਹ ਦੇਖੋ ਆਪਣੇ ਨਾਲ ਕੌਣ ਕੌਣ ਸ਼ਿਵਮ ਸੰਦ।
ਮੈਂ ਗਾਲ ਕੱਢਾਂ ਫੁੱਦੀ ਸੰਦ ਫੁੱਦੀ ਆ ਉਹਨੇ ਚਮਾਰਾ ਭੈਣ ਦੇ ਲੋੜ।
ਆਏ ਤੇ ਆ ਕੀ ਆ ਭਈਆ, ਇਹ ਕਿੱਥੋਂ ਚੱਕਿਆ ਵਾ ਤੂੰ?
ਤੂੰ ਭਈਆ ਭੈਣ ਚੋਦਾ, ਤੂੰ ਭਈਆ, ਤੂੰ ਭਈਆ ਭੈਣ ਚੋ, ਪੰਜਾਬ ਚੋਂ ਤੈਨੂੰ ਬਾਹਰ ਕੱਢਣਾ ਭੈਣ ਫੁੱਦੀ ਹੁਣ ਮੈਂ ਪੰਜਾਬ ਚੋਂ ਬਾਹਰ ਕੱਢਣਾ ਆ ਭਈਆ ਤੂੰ ਭੈਣ ਚੋਦਾ,
ਭਈਆ ਭਈਆ ਸਾਲਿਆ ਕੁੱਤਾ ਗੰਦਾ। ਮੈਂ ਓਏ ਏਦਾਂ ਕਿੱਦਾਂ ਚਲਾ ਲੈਂਦੇ ਤੇਰੀ ਮਾਂ ਦੀ ਲੰਨ ਫੁੱਦੀ ਦਾ ਭੈਣ ਦਾ ਯਾਰ ਲੋੜਾ। ਓਏ ਯਾਰ ਤੂੰ ਚਲਾ। ਤੇਲ ਪਾ ਦੋ ਭਈਓ,
ਤੈਨੂੰ ਪੰਜਾਬ ਚੋਂ ਬਾਹਰ ਕੱਢਣਾ ਬਾਈ,
ਤੇਲ ਪਾ ਦੋ ਭਈਓ।
ਤੇਲ ਪਵਾਈ ਜਾਂਦੇ ਆ, ਚੱਲੇ ਪੰਜਾਬ ਚੋਂ ਬਾਹਰ ਕੱਢਣਾ।
ਓਏ ਤੂੰ ਆਪਦਾ ਕੰਮ ਕਰ।
ਉਹ ਤੇ ਖਿਜਣ ਲੱਗ ਗਏ ਨਾ, ਮਰਜ਼ੀ ਹੈ ਨਾ।
ਤੇਲ ਪੈ ਚੁੱਕਿਆ ਵਾ, ਹੁਣ ਚੱਲੇ ਆ। ਤੂੰ ਬਾਹਲਾ ਨਾ ਬੋਲਿਆ ਕਰ।
ਇਹ ਭਈਆ
ਓਏ ਫੜ ਲਾ ਸਾਲਿਆ ਫੋਨ।
ਨਾ ਨਾ ਇਹਨੂੰ ਮੈਂ ਬਣਾ ਬਣਾ, ਮੈਂ ਬੋਲਦਾ ਆ ਛੱਕਾ ਮਗਰ ਛੱਕਾ ਏ।
ਓਏ ਇੱਥੇ ਫੜ ਲਾ ਯਾਰ। ਓਏ ਤੇਰੀ ਭੈਣ ਦੀ
ਓਏ ਓਏ ਓਏ, ਨਹੀਂ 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 ਨਹੀਂ, ਇਹ ਨਾ ਵੱਡੇ ਬਲੋਕਰਾਂ ਵਾਂਗੂ ਪੈਸੇ ਵਾਲਾ ਸਮਝਦਾ, ਵਿੱਚ ਵੱਜੀ ਕੋਈ ਨਹੀਂ ਖੁਦਰੇ ਬੌਂਡ
ਪੈਸੇ ਹੀ ਦੇ ਦਾਂਗੇ, ਇੰਨੇ ਕੀ ਕਰ ਸਕਦੇ ਆ।
ਬੈਗਨ।
10 ਰੁਪਏ ਜੇਬ ਚ ਨਹੀਂ ਭੈਣ ਚੋ।
ਜੇ 10 ਰੁਪਏ ਕੱਢਤੇ
ਉਹ ਭੈਣ ਚੋ ਤਾਂ ਮੇਰੇ ਆ, ਲੈ ਲੈ।
ਮੈਂ ਦਿੱਤੇ ਆ ਤੈਨੂੰ।
ਇਹਨਾਂ ਨੇ ਮਹਾਦੇਵ ਦੇਖ ਕਿੰਨਾ ਘੈਂਟ ਬਣਾਇਆ ਵਾ। ਓਏ।
ਓਏ ਵੀਡੀਓ ਘੈਂਟ ਜੀ ਬਣਾਈ ਐ ਨੀ।
ਤੇਰੀ ਭੈਣ ਦੀ ਲੰਨ ਉੱਠ ਜਾ ਓਏ, ਪਰੇ ਹੋ ਜਾ।
ਮੁੰਡਾ ਆ ਵਿਸ਼ਵਨਾਥ ਆ।
ਕੱਦੂ ਦਾ ਭਰਾ ਦੇਖੀ। ਆਹੀ ਆ ਕੱਦੂ ਦਾ ਭਰਾ ਸਾਲਿਆ। ਨਹੀਂ ਹੋਰ ਆ ਲੋੜ ਤੇ ਆ।
ਤੇ ਮੈਂ ਕੁਛ ਕਿਹਾ ਵਾ? ਇਹਨੂੰ ਨੰਬਰ ਫੜਾਊਗੀ ਅੱਜ ਪੱਕਾ, ਗਰੰਟੀ ਆ।
ਉਹ ਲਿਖ ਕੇ ਨਹੀਂ ਲੈ ਕੇ ਆਈ ਲੋੜੂ, ਮੈਂ ਲਿਖ ਕੇ ਲੈ ਕੇ ਆਇਆ, ਮੇਰਾ ਜਿਗਰਾ ਨਹੀਂ ਪੈਂਦਾ ਪਿਆ। ਯਾਰ ਮੇਰੀ ਕਿਸਮਤ ਹੈ ਨਾ ਸੱਚੀ, ਸਾਲੀ ਕਈ ਵਾਰ ਧੋਖਾ ਦੇ ਜਾਂਦੀ ਹੈ, ਕਈ ਵਾਰ ਨਾ ਦਿੰਦੀ ਹੈ। ਮੈਂ ਡੋਲਿਆਂ 'ਚ ਆਉਂਦੇ ਦਾ ਕੁਝ ਨਹੀਂ ਦੇਖਿਆ। ਓ ਜਾ ਯਾਰ, ਚੱਜ ਦੀ ਗੱਲ ਕਰ। ਤਾਂ ਡੋਲੇ ਖਤਮ। ਉਹ ਪਹਿਲਾਂ ਮੈਨੂੰ ਬਹਿ ਲੈਣ ਦੇ, ਰੁਕ ਰੁਕ।
ਬਹਿ ਲੈਣ ਦੇ।
ਚੱਲ। ਹੁਣ ਆਪਾਂ ਚੱਲੇ ਆ ਫੇਰ ਡੋਲੇ ਦੇਖਣ। ਪਾਸੇ ਚ ਬਾੜਦਾ। ਓਏ, ਇਹੀ ਤਾਂ ਉਹ ਆ। ਚੱਲ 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 ਚੱਲ।
ਮੈਂ ਇੱਕ ਬਹੁਤ ਵੱਡੀ ਗੱਲ ਦੱਸਣਾ ਚਾਹੁੰਦਾ ਜਿਹਦੇ ਖੱਚ ਬਾਰੇ।
ਓਏ ਜਾ ਯਾਰ ਬਾਬਾ, ਇਹ ਕੀ ਤੂੰ ਕਰੀ ਜਾਂਦਾ ਵਾ?
ਲੈ ਵਲੌਗ ਮਸ਼ਹੂਰ ਕਰਦਾ।
ਓਏ ਨਹੀਂ ਨਹੀਂ, ਐ
ਇੱਕ
ਪੁਰਾਣੀ ਤੂੰ ਮੇਰਾ।
ਕੋਈ ਨਾ, ਮਕਾਨ ਦੱਸਾਂਗੇ ਤਾਂ ਅਗਲੇ ਵਲੌਗ ਤੇ।
ਓਏ ਯਾਰ, ਉਹ ਗੱਲ ਏਡੀ ਕੋਈ ਖਾਸ ਖੂਸ ਹੈਗੀ ਨਹੀਂ, ਐਵੇਂ ਇਹ ਸਾਲਾ ਭਕਾਈ ਮਾਰੀ ਜਾਂਦਾ।
ਬਹੁਤ ਖਾਸ ਗੱਲ ਆ। ਹੁਣ ਬੰਦਾ ਠੇਕੇ ਤੇ ਲੈ ਕੇ ਚੱਲੇ, ਦਿਲ ਟੁੱਟਿਆ। ਠੇਕੇ ਤੇ ਲੈ ਕੇ ਚੱਲੇ ਬੰਦੇ ਨੂੰ।
ਆਹ ਸਾਲੇ ਦੀ ਗੱਲਾਂ ਦੇਖ ਲਓ ਕਿਸ ਤਰ੍ਹਾਂ। ਸਾਰੇ ਡਾਇਲੌਗ ਦੁਬਾਰਾ ਬੋਲੋ।
ਮੈਂ ਦੀਪੂ, ਮੈਂ ਤੈਨੂੰ ਗੱਲ ਦੱਸਣਾ ਆਪਣੇ ਪੂਰੇ ਚੁੱਪ, ਪੂਰੇ ਡੋਲਿਆਂ ਦੇ ਵਿੱਚੋਂ ਮੇਰੀ ਨਿਗਾਹ ਕਿਤੇ ਨਹੀਂ ਗਈ, ਇੱਕ ਸੋਹਣਾ ਤੇ ਗਈ, ਦੂਜੀ ਭਾਬੀਆਂ ਤੇ ਗਈ।
ਬੰਦਾ ਜਿਹੜਾ ਹੈਗਾ ਵਾ। ਉਹ ਇਹਦਾ ਦਿਲ ਆ ਗਿਆ, ਹੁਣ ਕੀ ਕਰਨਾ ਏ?
ਮੇਰਾ ਦਿਲ ਇੱਕ ਕੁੜੀ ਤੇ ਆਇਆ।
ਦਿਲ ਤੇ ਆਇਆ।
ਉਹ
ਜਾ ਯਾਰ।
ਹੁਣ ਇਹਨੂੰ ਭਲਿਆ।
ਚੱਜ ਦੀ ਗੱਲ ਕਰ ਲਿਆ ਕਰੋ।
ਹੁਣ ਇਹਨੂੰ
ਆ ਗਏ ਡੋਲਿਆਂ।
ਤੇ ਫੇਰ
ਆਪਣਾ ਉਹ ਧੂੜੀ ਜਿਹੀ ਖਿੱਚਣ ਦੇ, ਦਿਹਾੜੀ ਦੇਣਗੇ ਵਧੀਆ।
ਨਹੀਂ ਵੜ।
ਆ ਬੈਠੇ ਅਸੀਂ, ਸਾਨੂੰ ਮਿਲ ਗਈ ਸੀਟ। ਇਹ ਖੱਚ ਸਾਲੇ ਖੜੇ ਭੈਣ ਚੋ, ਇਹ ਵੱਡਾ ਖੱਚ।
ਅੱਜ ਕੁਝ ਨਹੀਂ ਕਹਿਣਾ ਹੈਗਾ।
ਛੋਟਾ ਆ ਰਿਹਾ। ਇਹਦੇ ਖਾਦੇ ਆ ਪ੍ਰੈਗੇ। ਉਹ ਦੇਖੋ ਆਂਟੀਆਂ ਦਾ ਲਵਰ, ਓਏ ਭਾਬੀ ਲਵਰ। ਭਾਬੀ ਪਸੰਦ ਕੀਤੀ ਆ ਕਹਿਣੇ। ਉਹ ਜੀ ਉਹ ਡੀਜੇ ਆਪਰੇਟਰ ਵਾਲੀ ਹੈ ਨੀ ਗੀ, ਉਹ ਪਸੰਦ ਕੀਤੀ ਐ ਇਹਨੇ।
ਉਹ ਐਂ ਤਾਂ ਯਾਰ ਹੌਲੀ ਬੋਲ, ਉਹਦਾ ਬੜਾ ਮਗਰ ਹੀ ਖੜਾ ਆਪਣੇ।
ਸਲਮਾਨ ਖਾਨ ਤੇ ਉਹ ਫੈਨ ਆ, ਇਹ ਉਹਦੇ ਤੇ ਫੈਨ ਆ।
ਹਾਂ, ਸਹੀ ਗੱਲ ਆ।
ਹੈਨਾ? ਉਹਦੇ ਫੈਨ ਨਾ।
ਨਾ ਖੂਨ ਖਰਾਬਾ, ਨਾ ਸ਼ੋਰ ਸ਼ਰਾਬਾ।
ਤੇ ਇਹਦੇ ਵਾਲੀ ਦੰਦਲ, ਇਹਦੇ ਵੀ 32 ਦੰਦ ਨਿਕਲਦੇ ਆ।
ਇਹ ਕੋਈ ਮਜ਼ਾਕ?
ਮਜ਼ਾਕ
ਇਹ ਚੀਜ਼ਾਂ ਨਾਲ ਮਜ਼ਾਕ ਕਰੀਦਾ?
ਓਏ ਤੂੰ ਬਿਗ ਬੌਸ 'ਚ ਨਹੀਂ ਜਾਣਾ, ਲੌੜਾ ਲੈਣਾ ਸਲਮਾਨ ਖਾਨ ਦਾ ਤੂੰ ਵੀ। ਮੈਂ ਕਹਿੰਦਾ ਇਹਨੂੰ ਵੀ ਵੀਡੀਓ ਪਾਵੇ, ਮੈਂ ਸਲਮਾਨ ਖਾਨ ਦਾ ਮੁੰਡਾ ਵਾਂ ਜੀ, ਚੋਰੀ ਛੁਪੇ ਉਹਨੇ ਮੈਨੂੰ ਪੈਦਾ ਕੀਤਾ। ਓਏ ਐ ਕਹਿ।
ਨਹੀਂ, ਤੇਰਾ ਤਾਂ ਡੈਡੀ ਯਾਰ ਰਿਤਿਕ ਰੋਸ਼ਨ ਆ।
ਵੀ ਐ ਕਹਿ ਅਲਹਮਦੁਲਿਲਾ।
ਉਹ ਜਾ। ਆ ਸੰਦ ਹੁਣ ਚੱਲੇ ਆ ਮੋਟਰਸਾਈਕਲ ਲੈਣ। ਪਹਿਲਾਂ ਭੈਣ ਦੇ ਯਾਰ ਉੱਥੇ ਚੜਾ ਆਏ।
ਉਹਦੇ ਕੋਲ ਹਾਏ ਹਾਏ ਕਹਿਣ ਦੇ
ਆਹੋ ਭੈਣ ਦੇ ਯਾਰ ਘੰਟੇ ਦਾ ਹਾਏ ਹਾਏ। ਆਹੋ ਸਾਲੇ ਨੇ ਮੈਨੂੰ ਵੀ ਪਾਈ ਹੋਈ ਆ, ਸਹੀ ਗੱਲ। ਆ ਗਏ ਫੇਰ ਡੋਲੇ।
ਪੇਪਰ ਪੂਪਰ ਪੀਣ। ਹਾਏ, ਮੋਟਰਸਾਈਕਲ ਲਿਆ ਸ਼ੁਰੂ।
ਚੱਲੇ ਆ ਹੁਣ ਘਰੇ। ਚੱਲ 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 ਡਰਾਈਵਰ। ਥੋੜੀ ਚਲਾ ਸਾਲਿਆ ਪੂਰਾ। ਹੁਣ ਤਾਂ ਬਸ ਆਪਾਂ ਘਰੇ ਚੱਲੇ ਆ। ਬਸ ਹੁਣ ਗਾਂਹ ਨਹੀਂ ਕਿਹੜਾ ਹੈ ਕਰਕੇ। ਹੁਣ ਬੋਲ, ਉਹਦਾ ਬੋਲਣ ਤੇ ਜ਼ੋਰ ਦਿੱਤਾ ਸੀ ਸਾਲਿਆ।
ਹੁਣ ਕੀ ਬੋਲਾਂ, ਬੁੜੇ ਨੇ ਮੁੰਡੇ ਕੁੱਟਣੀ ਮੇਰੀ ਆਵੇ ਘਰੇ।
ਓਏ ਕਿਤੇ ਨਹੀਂ ਕੁੱਟਦਾ ਯਾਰ।
ਓਏ ਉਹਨੇ ਮੈਨੂੰ ਕਿਹਾ ਸੀ 1-2 ਮਿੰਟ।
ਉਹ ਮੈਂ ਦੇਖ ਲਾ 2 ਮਿੰਟ ਦਾ ਕਹਿ ਕੇ ਆਇਆ ਸੀਗਾ, ਮੈਂ ਕਿਹਾ 2 ਮਿੰਟ ਚ ਆ ਗਿਆ। ਤੂੰ ਚਲਾਈ ਚੱਲ। ਤਾਂ ਗਾਇਸ, ਅੱਜ ਦੇ ਵਲੌਗ ਚ ਇੰਨਾ ਹੀ, ਬਾਕੀ ਤੁਹਾਨੂੰ ਮਿਲਦੇ ਆ ਅਗਲੇ ਵਲੌਗ ਚ।
ਅੱਛਾ, ਉਹ ਜੋ ਅਸਲਾਮ ਵਾਲੇਕੁਮ।